ਦੀ ਸੇਵਾ ਵਾਹ ਵਾਹ ਚੜਦੀ ਕਲਾ ਹੀ ਚੜਦੀ ਕਲਾ ਦੇ ਸਾਰਿਆਂ ਨੂੰ ਦੁੱਧ ਵਰਤਾਈ ਜਾਂਦੇ ਭਾਈ ਹੋਰੀ ਦੇਖੋ ਭਾਈ ਕਿਹੜੇ ਪਿੰਡੋਂ ਆਏ ਮਾੜਾ ਦੱਸਿਓ ਪ੍ਰਾਪਤ ਛਬਾਲੀ ਬਈ ਰਾਮਪੁਰਾ ਫੂਲਪੁਰੋਂ ਛਬਾਲੀ ਬਈ ਰਾਮਪੁਰਾ ਫੂਲਪੁਰੋਂ ਬਾਈ ਉਹਦੀ ਜੀਪ ਤੇ ਮਗਰ ਟੈਂਕੀ ਭਾਗੇ ਲੈ ਆਏ ਆ ਮਹਾਰਾਜ ਜਨਾਂ ਦੀ ਚੜਦੀ ਕਲਾ ਬਖਸ਼ੇ ਇਹਨਾਂ ਨੂੰ ਇਧਰ ਪ੍ਰਸ਼ਾਸਨ ਤੇ ਇਧਰ ਦੁੱਧ ਵਰਤ ਰਿਹਾ ਹੈ ਟੈਂਕੀ ਭਰ ਕੇ ਲੈ ਆਏ ਆ ਭਾਈ ਸਾਰਿਆਂ ਨੂੰ ਬਾਗ ਦੇ ਵਿਚਾਰਾਂ ਨੂੰ ਚਾਹ ਪਾਣੀ ਲਈ ਦੋ ਥੋੜਾ ਯਾਰੋ ਮਿਲ ਗਿਆ ਤਾਂ ਤਾਂ ਕੰਮ ਵੀ ਹੋ ਗਿਆ ਆਪਣਾ ਹਨਾ ਔਖਾ ਹੋ ਜੀਏ ਹੋਰ ਸੁਣਾਓ ਠੀਕ ਹੈ ਲੱਗਿਆ ਜੀ ਹੁਣ ਮੁਰਜੇ ਤੇ ਕਿ ਨਹੀਂ ਲੱਗਿਆ ਲੱਗ ਗਈ ਹੋਈ ਐ ਲੱਗਿਆ ਹਾਂ ਯਾਰ ਨਹੀਂ ਯਾਰ ਹੈ ਪਾਲੀ ਕੀ ਵਾਲਾ ਇਹ ਮੈਂ ਜੰਮ ਦੇਖ ਵੀ ਲੀਆ ਮਿੰਟੀ ਕੋ ਵੀ ਦੇਖੀ ਇੰਦਰ ਭਾਈ ਪੌਲਸ ਸੇ ਪੌਲ ਲਗ ਗਈ ਇਦਰ ਮੋੜ 'ਤੇ ਸੰਗੜ ਲੱਟੀ ਹੋਈ ਹੈ ਉਸੋਂ ਦਾ ਜਾਵੜੀ ਖਰ ਕੱਢ ਗਏ ਜਿਹੜਾ ਡਿਊਟੀ ਇੱਥੇ ਤੇਨੇ ਆ ਕੇ ਬਹਿ ਜਾਂਦੇ ਆਸਪਤਾਲ ਬਣਾਇਆ ਇਹ ਕਹਿੰਨੇ ਆਉਣਾ ਹੋਵੇ ਬਈ ਆਸਪਤਾਲ ਤੇ ਐਸਾਈਡ ਆਇਓ ਹਵੇਲੀ ਵਾਲੀ ਸਾਈਡ ਦੂਜੀ ਸਾਈਡ ਬੰਦ ਦਾ ਸਟੇਜ ਕਰਕੇ ਜਾਵਾਂ ਜਿਹੜੇ ਪਾਸੇ ਹਵੇਲੀ ਬਣੀ ਹੋਈ ਹੈ ਐਸੇ ਸਾਈਡ ਸਾਈਡ ਆਸਰ ਮੋੜ 'ਤੇ